ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਇਸ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਦਾ ਜਿਹੜਾ ਆਪਣਾ ਵੀਡੀਓ ਹੈ ਜੀ, ਉਹ ਹੈਗਾ ਡਰਾਈ ਸਕਿਨ ਦੇ ਰਿਲੇਟਡ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਸਾਡੀ ਸਕਿਨ ਹੈ ਜਿਹੜੀ ਉਹ ਡਰਾਈ ਹੈਗੀ, ਉਹਦੇ ਲਈ ਕੋਈ ਹੋਮ ਰੈਮੇਡੀ ਸਾਨੂੰ ਦੱਸੋ। ਤੇ ਜਿਹੜੀ ਹੋਮ ਰੈਮੇਡੀਜ਼ ਮੈਂ ਯੂਜ਼ ਕਰਦੀ ਹਾਂ, ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹੁੰਦੀ ਹੈਗੀ। ਤੇ ਵੈਸੇ ਮੇਰੀ ਸਕਿਨ ਕਦੇ ਡਰਾਈ ਨਹੀਂ ਹੋਈ। ਮੇਰੀ ਸਕਿਨ ਵੀ ਮਤਲਬ ਮੈਂ ਪਤਾ ਨਹੀਂ, ਮੈਂ ਹੋਮ ਰੈਮੇਡੀਜ਼ ਜਿਹੜੀਆਂ ਯੂਜ਼ ਕਰਦੀ ਰਹਿੰਦੀ ਹਾਂ ਹਨਾ, ਕੰਟੀਨਿਊ ਮੈਂ ਫੋਲੋ ਕਰਦੀ ਰਹਿੰਦੀ ਹਾਂ ਇਹਨਾਂ ਚੀਜ਼ਾਂ ਨੂੰ, ਤਾਂ ਕਰਕੇ ਡਰਾਈ ਨਹੀਂ ਹੁੰਦੀ ਮੇਰੀ ਸਕਿਨ। ਤੇ ਵੀ ਹਾਂ, ਜੇਕਰ ਥੋੜਾ ਗੈਪ ਪੈ ਜੇ ਨਾ ਕਿਸੇ ਵਜ੍ਹਾ ਕਰਕੇ, ਜਿਹੜਾ ਸਕਿਨ ਰੂਟੀਨ ਹੈ ਆਪਣਾ, ਉਹ Skin Care routine ਹੈ, ਉਹ ਫੋਲੋ ਨਾ ਕੀਤਾ ਜਾਵੇ, ਤਾਂ ਫਿਰ ਜਿਹੜੀ ਸਕਿਨ ਹੈ ਉਹ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਵੈਸੇ ਆਪਾਂ ਨਾ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਦਾ ਜੇ ਆਪਾਂ ਧਿਆਨ ਰੱਖ ਲਈਏ ਤਾਂ ਆਪਣੀ ਸਕਿਨ ਜਿਹੜੀ ਡਰਾਈ ਹੁੰਦੀ ਹੋਈ ਨਹੀਂ ਹੈਗੀ, ਇਹ ਪ੍ਰੋਬਲਮ ਆਪਾਂ ਨੂੰ ਆਉਂਦੀ ਹੀ ਨਹੀਂ ਹੈਗੀ ਜੇ ਆਪਾਂ ਰੂਟੀਨ ਦੇ ਵਿੱਚ ਫੋਲੋ ਕਰਦੇ ਹਾਂ। ਜਿਵੇਂ ਹੁਣ ਆਪਣੇ ਘਰੇ ਕਰਡ ਹੁੰਦੀ ਹੈ ਹਨਾ, ਦਹੀਂ ਹੁੰਦੀ ਹੈ, ਜੇ ਦਹੀਂ ਨਹੀਂ ਹੁੰਦੀ ਤਾਂ ਆਪਣੇ ਘਰੇ ਮਲਾਈ ਤਾਂ ਹੁੰਦੀ ਹੈ ਹਨਾ, ਦੁੱਧ ਤੇ ਕਰੀਮ ਆਉਂਦੀ ਹੈ ਜਿਹੜੀ, ਤੇ ਉਹ ਆਪਾਂ ਜੇ ਫੇਸ ਤੇ ਅਪਲਾਈ ਕਰਦੇ ਰਹੀਏ ਨਾ ਡੇਲੀ ਰੂਟੀਨ ਦੇ ਵਿੱਚ, ਤੁਹਾਨੂੰ ਇੰਨਾ ਕੁ ਟਾਈਮ ਤਾਂ ਆਪਣੇ ਕੋਲ ਹੁੰਦਾ ਹੈ ਨਾ, ਪੰਜ ਸੱਤ ਮਿੰਟ ਆਪਾਂ ਫ੍ਰੀ ਬਹਿੰਦੇ ਹਾਂ ਹਨਾ, ਤਾਂ ਉਦੋਂ ਤੁਸੀਂ ਅਪਲਾਈ ਕਰ ਲਓ ਆਪਣੇ ਫੇਸ ਤੇ। ਬੇਸ਼ੱਕ ਤੁਸੀਂ ਕੱਲੀ ਮਲਾਈ ਹੀ ਯੂਜ਼ ਕਰ ਲਓ, ਕੱਲੀ ਮਲਾਈ ਆਪਣੇ ਫੇਸ ਤੇ ਅਪਲਾਈ ਕਰ ਲਓ, ਸਿਰਫ ਦਸ ਪੰਦਰਾਂ ਦੇ ਮਿੰਟ ਮਿੰਟ ਤੁਸੀਂ ਰੱਖ ਸਕਦੇ ਹੋ, ਅੱਧਾ ਘੰਟਾ ਵੀ ਰੱਖ ਸਕਦੇ ਹੋ, ਕਿਉਂਕਿ ਵੀਰੇ ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ, ਕਿਉਂਕਿ ਜਿਹੜੀਆਂ ਹੋਮ ਰੈਮਡੀਜ਼ ਆਪਾਂ ਯੂਜ਼ ਕਰਦੇ ਹਾਂ ਉਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ ਗਾ। ਠੀਕ ਹੈ ਜੀ। ਮਾਰਕੀਟ ਵਾਲੀਆਂ ਚੀਜ਼ਾਂ ਜਿਹੜੀਆਂ ਆਪਾਂ ਵਰਤਦੇ ਹਾਂ ਉਹਨਾਂ ਦਾ ਹੋ ਜਾਂਦਾ, ਜਿਹੜੇ ਆਪਾਂ ਪ੍ਰੋਡਕਟ ਯੂਜ਼ ਕਰਦੇ ਆਂਗੇ ਕਈ ਵਾਰ ਉਹਨਾਂ ਦਾ ਸਾਈਡ ਇਫੈਕਟ ਵੀ ਹੋ ਜਾਂਦਾ, ਪਰ ਘਰ ਦੀ ਕਿਸੇ ਵੀ ਚੀਜ਼ ਦਾ ਆਪਾਂ ਯੂਜ਼ ਕਰਦੇ ਹਾਂ ਜਦੋਂ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਬੇਸ਼ੱਕ ਆਪਾਂ ਉਹਨੂੰ ਘੰਟਾ ਅਪਲਾਈ ਕਰਕੇ ਰੱਖ ਲਈਏ। ਠੀਕ ਹੈ ਜੀ। ਬਸ ਇੱਕ ਹਾਂ, ਜਿਹੜਾ ਆਪਾਂ ਨਿੰਬੂ ਦੀਆਂ ਬੂੰਦਾਂ ਪਾਉਂਦੇ ਹਾਂ ਹਨਾ, ਨਿੰਬੂ ਦਾ ਰਸ ਪਾਉਂਦੇ ਹਾਂ, ਉਹ ਜ਼ਰੂਰ ਹਾਰਮਫੁਲ ਹੁੰਦਾ ਆਪਣੇ ਫੇਸ ਦੇ ਲਈ, ਤੇ ਵੀ ਉਹ ਘੱਟ ਯੂਜ਼ ਕਰਿਆ ਕਰੋ ਤੁਸੀਂ। ਜੇ ਕਿਸੇ ਦੀ ਸਕਿਨ ਜ਼ਿਆਦਾ ਸੈਂਸਿਟਿਵ ਹੈ ਉਹ ਤਾਂ ਬਿਲਕੁਲ ਹੀ ਨਾ ਕਰਿਆ ਕਰੋ, ਸਕਿਪ ਕਰ ਦਿਆ ਕਰੋ। ਤੇ ਤੁਸੀਂ ਨਿੰਬੂ ਦੀ ਜਗ੍ਹਾ ਤੇ ਨੇ ਟਮਾਟਰ ਦਾ ਰਸ ਹੈ ਜਿਹੜਾ ਉਹ ਯੂਜ਼ ਕਰ ਸਕਦੇ ਹੋ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ ਆਪਣੇ ਫੇਸ ਦਾ। ਠੀਕ ਹੈ ਜੀ। ਤੇ ਇਹ ਚੀਜ਼ਾਂ ਤੁਸੀਂ ਡੇਲੀ ਰੂਟੀਨ ਦੇ ਵਿੱਚ ਫੋਲੋ ਜ਼ਰੂਰ ਕਰੋ। ਤੁਸੀਂ ਨਾਈਟ ਰੂਟੀਨ ਦੇ ਵਿੱਚ ਆਪਣਾ ਰੂਟੀਨ ਬਣਾ ਲਓ ਕਿ ਆਪਾਂ ਨੇ ਜਦੋਂ ਸੌਣਾ ਹੈ ਆਪਾਂ ਨੇ ਫੇਸ ਤੇ ਆਪਣੇ ਤੇ ਮਲਾਈ ਜਾਂ ਦਹੀਂ ਇਹ ਚੀਜ਼ ਦੀ ਮਸਾਜ ਕਰਨੀ ਹੀ ਕਰਨੀ ਹੈਗੀ ਸੌਣ ਤੋਂ ਪਹਿਲਾਂ। ਠੀਕ ਹੈ। ਬਾਕੀ ਸਵੇਰ ਉੱਠ ਕੇ ਹਨਾ, ਜਦੋਂ ਆਪਾਂ ਆਪਣੇ ਕੋਲ ਪੰਜ ਸੱਤ ਮਿੰਟ ਤਾਂ ਹੁੰਦੇ ਹੀ ਹੈ ਹਨਾ, ਆਪਾਂ ਰੈਸਟ ਕਰਦੇ ਹੁੰਦੇ ਹਾਂ, ਉਦੋਂ ਆਪਾਂ ਫੇਸ ਦੇ ਉੱਤੇ ਅਪਲਾਈ ਕਰ ਲਿਆ, ਚਲੋ ਨਾਲ ਨਾਲ ਕੰਮ ਕਰ ਲਿਆ ਆਪਦੇ ਹਨਾ, ਤੇ ਅੱਧੇ ਘੰਟੇ ਬਾਅਦ ਜਾਂ ਵੀਹ ਪੱਚੀ ਮਿੰਟਾਂ ਬਾਅਦ ਆਪਾਂ ਉਤਾਰਤਾ, ਫੇਸ ਆਪਣਾ ਜਿਹੜਾ ਵਾਸ਼ ਕਰ ਲਿਆ। ਤੇ ਇੱਕ ਫੇਸ ਵੀ ਜਦੋਂ ਆਪਾਂ ਕੁਝ ਵੀ ਚੀਜ਼ ਅਪਲਾਈ ਕਰਦੇ ਆ ਨਾ ਆਪਣੇ ਫੇਸ ਤੇ, ਦਹੀਂ ਕਰਦੇ ਆ, ਮਲਾਈ ਕਰਦੇ ਆ ਹਨਾ, ਕੁਝ ਵੀ ਆਪਾਂ ਆਪਣੀ ਸਕਿਨ ਨੂੰ ਵੀ ਡਰਾਈ ਨਾ ਰਹੇ ਉਸ ਦੇ ਲਈ ਆਪਾਂ ਆਇਲੀ ਚੀਜ਼ਾਂ ਲਾਉਂਦੇ ਆ ਹਨਾ ਆਪਣੇ ਫੇਸ ਤੇ, ਤਾਂ ਉਸ ਤੋਂ ਬਾਅਦ ਤੁਸੀਂ ਕਿਸੇ ਸਾਬਣ ਨਾਲ ਜਾਂ ਫੇਸ ਵਾਸ਼ ਨਾਲ ਆਪਣਾ ਜਿਹੜਾ ਵਾਸ਼ ਫੇਸ ਹੈ ਵਾਸ਼ ਨਾ ਕਰਿਆ ਕਰੋ।
ਸਿਰਫ ਪਾਣੀ ਨਾਲ ਹੀ ਵਾਸ਼ ਕਰਕੇ ਤੁਸੀਂ ਇਦਾਂ ਹੀ ਛੱਡ ਦਿਆ ਕਰੋ। ਬਾਕੀ ਜਦੋਂ ਤੁਸੀਂ ਦਿਨੇ ਹਨਾ ਵੀ ਜਦੋਂ ਵੀ ਤੁਸੀਂ ਨਹਾਉਣਾ ਕਰਨਾ ਹੈ ਨਾ, ਜਾਂ ਘੰਟੇ ਦੋ ਘੰਟਿਆਂ ਬਾਅਦ ਜਦੋਂ ਤੁਸੀਂ ਫੇਸ ਵਾਸ਼ ਕਰਨਾ, ਤਾਂ ਫਿਰ ਉਦੋਂ ਤੁਸੀਂ ਸਾਬਣ ਵਗੈਰਾ ਨਾਲ ਆਪਣਾ ਫੇਸ ਹੈ ਜਿਹੜਾ ਵਾਸ਼ ਕਰ ਸਕਦੇ ਹੋ, ਫੇਸ ਵਾਸ਼ ਨਾਲ ਫੇਸ ਫੇਸ ਧੋ ਸਕਦੇ ਹੋ ਆਪਦਾ। ਤੇ ਨਾਲ ਦੀ ਨਾਲ ਤੁਸੀਂ ਕੋਈ ਵੀ ਰੈਮੇਡੀ ਯੂਜ਼ ਕਰਕੇ ਨਾਲ ਦੀ ਨਾਲ ਫੇਸ ਹੈ ਜਿਹੜਾ ਆਪਣਾ ਉਹ ਵਾਸ਼ ਨਾ ਕਰਿਆ ਕਰੋ ਕਿਸੇ ਪ੍ਰੋਡਕਟ ਦੇ ਨਾਲ, ਫੇਸ ਵਾਸ਼ ਵਗੈਰਾ ਨਾਲ, ਠੀਕ ਹੈ ਜੀ। ਤੇ ਅੱਜ ਦਾ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਲਵਾਂਗੇ। ਇੱਕ ਹੋਊਗੀ ਜੀ ਦਹੀਂ, ਤੇ ਦੂਜੇ ਨੰਬਰ ਤੇ ਹੋਊਗੀ ਹਲਦੀ, ਹਲਦੀ ਪਾਊਡਰ। ਹਲਦੀ ਤੁਹਾਡੇ ਘਰ ਦੀ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ, ਤੇ ਮੇਰੇ ਕੋਲ ਘਰ ਦੀ ਹੈਗੀ, ਸਾਡੇ ਮਤਲਬ ਭੂਆ ਜੀ ਦੇ ਘਰੋਂ ਮੰਗਾਈ ਹੋਈ ਆ, ਉਹਨਾਂ ਦੇ ਮਤਲਬ ਖੇਤੀ ਕਰਦੇ ਨੇ ਉਹ ਹਲਦੀ, ਘਰ ਘਰ ਦੀ ਹਲਦੀ ਯੂਜ਼ ਕਰਦੇ ਨੇ ਘਰੇ ਬਣਾ ਕੇ, ਠੀਕ ਹੈ ਜੀ। ਤੇ ਉਹ ਹਲਦੀ ਹੈ ਮੇਰੇ ਕੋਲ ਇੱਕ, ਇੱਕ ਹੈਗਾ ਜੀ ਆਪਣੇ ਕੋਲ ਸ਼ਹਿਦ। ਤੁਸੀਂ ਕਹੋਗੇ ਹਨਾ ਜਿਹੜੇ ਮੇਰੇ ਪੱਕੇ ਸਬਸਕ੍ਰਾਈਬਰ ਨੇ ਹਨਾ, ਜਿਹੜੇ ਮੇਰੀ ਹਰ ਇੱਕ ਵੀਡੀਓ ਦੇਖਦੇ ਨੇ ਕਿ ਹਾਂ ਸ਼ਹਿਦ ਆਪਾਂ ਹਰ ਇੱਕ ਚੀਜ਼ ਦੇ ਵਿੱਚ ਪਾਉਂਦੇ ਹਾਂ, ਸ਼ਹਿਦ ਬਹੁਤ ਹੀ ਜ਼ਿਆਦਾ ਵਧੀਆ ਸਕਿਨ ਦੇ ਲਈ। ਜੇ ਤੁਸੀਂ ਇਕੱਲਾ ਵੀ ਆਪਣੇ ਫੇਸ ਤੇ ਰੂਟੀਨ ਦੇ ਵਿੱਚ ਅਪਲਾਈ ਕਰਦੇ ਹੋ ਨਾ, ਤਾਂ ਸਾਰੀਆਂ ਪ੍ਰੋਬਲਮਸ ਦਾ ਹੱਲ ਹੁੰਦਾ ਇਹਦੇ ਨਾਲ, ਠੀਕ ਹੈ ਜੀ। ਸੋ ਆਪਾਂ ਹਰੇਕ ਰੈਮੇਡੀਜ਼ ਦੇ ਵਿੱਚ ਜਿਹੜਾ ਸ਼ਹਿਦ ਹੈਗਾ ਉਹ ਜ਼ਰੂਰ ਐਡ ਕਰਦੇ ਹੁੰਦੇ ਹੈਗੇ। ਤੇ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਆਂਗੇ ਗੁਲਾਬ ਜਲ ਤੋਂ। ਤੇ ਗੁਲਾਬ ਜਲ ਨਾਲ ਆਪਾਂ ਪਹਿਲਾਂ ਆਪਣਾ ਜਿਹੜਾ ਫੇਸ ਹੈਗਾ ਉਹਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਕਾਟਨ ਦੀ ਹੈਲਪ ਨਾਲ ਵੀ ਕਰ ਸਕਦੇ ਹੋ ਤੁਸੀਂ, ਜੇ ਤੁਹਾਡੇ ਕੋਲ ਹਨਾ ਕੋਈ ਛੋਟਾ ਰੁਮਾਲ ਵਗੈਰਾ ਹੁੰਦਾ ਨਾ, ਉਹਦੇ ਨਾਲ ਵੀ ਕਰ ਸਕਦੇ ਹਾਂ ਆਪਾਂ, ਟਾਵਲ ਨਾਲ ਵੀ ਕਰ ਸਕਦੇ ਹਾਂ। ਮੇਰੇ ਕੋਲ ਕਾਟਨ ਹੈਗੀ। ਆਪਣਾ ਜਿਹੜਾ ਮੇਕਅਪ ਹੈ ਜਾਂ ਆਪਣੀ ਦਿਨ ਦੇ ਵਿੱਚ ਹਨਾ ਜਿਹੜੀ ਗੰਦਗੀ ਹੈ ਫੇਸ ਦੇ ਉੱਤੇ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਕਲੀਅਰ ਕਰ ਲੈਣਾ, ਜਿਹੜੀ ਵੀ ਤੁਸੀਂ ਹੋਮ ਰੈਮੇਡੀਜ਼ ਯੂਜ਼ ਕਰੋਗੇ ਉਸ ਤੋਂ ਪਹਿਲਾਂ। ਕੋਈ ਵੀ ਆਪਾਂ ਨਾ ਕੁਛ ਵੀ ਅਪਲਾਈ ਕਰਦੇ ਆਪਣੇ ਫੇਸ 'ਤੇ ਹਨਾ, ਦਹੀਂ ਵਗੈਰਾ ਜਾਂ ਕੁਛ ਵੀ ਪੈਕ ਵਗੈਰਾ ਲਗਾਉਂਦੇ ਆ ਹਨਾ, ਤਾਂ ਉਸ ਤੋਂ ਬਾਅਦ ਰਗੜ ਰਗੜ ਕੇ ਆਪਣਾ ਫੇਸ ਹੈ ਜਿਹੜਾ ਉਹ ਨਾ ਸਾਫ਼ ਕਰਿਆ ਕਰੋ। ਜਦੋਂ ਆਪਾਂ ਧੋਨੇ ਹੁੰਦੇ ਹਾਂ ਫੇਸ ਨੂੰ, ਤਾਂ ਉਦੋਂ ਟੈਪ ਟੈਪ ਕਰਕੇ ਹੀ ਸਾਫ਼ ਕਰ ਲਿਆ ਕਰੋ, ਕਿਉਂਕਿ ਜਦੋਂ ਆਪਾਂ ਰਗੜ ਕੇ ਸਾਫ਼ ਕਰਦੇ ਹਾਂ, ਉਹ ਸਾਰਾ ਜਿਹੜਾ ਮਤਲਬ ਕਿ ਆਪਾਂ ਪੈਕ ਵਗੈਰਾ ਲਗਾਇਆ ਹੁੰਦਾ ਉਹਦਾ ਅਸਰ ਹੁੰਦਾ ਜਿਹੜਾ ਉਹ ਨਹੀਂ ਰਹਿੰਦਾ ਆਪਣੇ ਫੇਸ 'ਤੇ, ਠੀਕ ਹੈ ਜੀ। ਇੱਥੇ ਆਪਾਂ ਸਾਰਾ ਆਪਣਾ ਫੇਸ ਸੀ ਜਿਹੜਾ ਸਾਫ਼ ਕਰ ਲਿਆ ਚੰਗੀ ਤਰ੍ਹਾਂ। ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ ਜੀ ਕਿ ਚਿਹਰੇ ਦੇ ਉੱਤੇ ਤਿਲ ਨੇਗੇ, ਤਿਲ ਨੂੰ ਰਿਮੂਵ ਕਰਨ ਦਾ ਕੁਛ ਦੱਸੋ। ਵੀਰੇ ਤਿਲ ਮੇਰੇ ਖੁਦ ਦੇ ਬਹੁਤ ਨੇਗੇ ਚਿਹਰੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋਗੇ ਹਨਾ। ਤੇ ਇਹਨਾਂ ਨੂੰ ਮੈਂ ਕਦੇ ਵੀ ਰਿਮੂਵ ਨਹੀਂ ਕਰ ਸਕੀ, ਪਰ ਮੈਨੂੰ ਕੁਛ ਨਹੀਂ ਪਤਾ ਇਹਨਾਂ ਬਾਰੇ ਵੀ ਇਹ ਕਿਵੇਂ ਰਿਮੂਵ ਹੋਣਗੇ, ਠੀਕ ਹੈ ਜੀ। ਇਹਨਾਂ ਦਾ ਮੇਰੇ ਕੋਲ ਕੋਈ ਇਲਾਜ ਨਹੀਂ ਹੈਗਾ ਗਾ।
ਸਭ ਤੋਂ ਪਹਿਲਾਂ ਆਪਾਂ ਕਰਡ ਲੈ ਲਈ, ਇੰਨੀ ਕੁ ਕਾਫੀ ਹੁੰਦੀ ਹੈਗੀ, ਤੇ ਉਹਦੇ ਵਿੱਚ ਪਾਵਾਂਗੇ ਆਪਾਂ ਹਲਦੀ। ਮੇਰੇ ਕੋਲ ਘਰ ਦੀ ਹਲਦੀ ਹੈ, ਤੁਸੀਂ ਦੂਜੀ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਇਹ ਆਪਾਂ ਸਿਰਫ ਇੱਕ ਚੁਟਕੀ ਹੀ ਪਾਉਣੀ ਹੈ, ਨਹੀਂ ਤਾਂ ਫਿਰ ਆਪਣਾ ਜਿਹੜਾ ਚਿਹਰਾ ਉਹ ਯੈਲੋ ਯੈਲੋ ਜਿਹਾ ਹੋ ਜਾਊਗਾ ਜ਼ਿਆਦਾ। ਤੇ ਠੀਕ ਹੈ, ਹਲਕੀ ਜਿਹੀ ਪਾਉਣੀ ਹੈ, ਇੱਕ ਪਿੰਚ ਪਾ ਸਕਦੇ ਹੋ ਤੁਸੀਂ। ਤੇ ਤੀਜੇ ਨੰਬਰ ਤੇ ਆਪਾਂ ਪਾ ਰਹੇ ਹਾਂ ਜੀ ਸ਼ਹਿਦ। ਠੀਕ ਹੈ ਜੀ, ਇਹਨਾਂ ਚੀਜ਼ਾਂ ਨੂੰ ਆਪਾਂ ਤਿੰਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਇਹ ਜਿਹੜੀ ਆਪਾਂ ਤੁਹਾਨੂੰ ਅੱਜ ਹੋਮ ਰੈਮੇਡੀ ਦੱਸ ਰਹੇ ਹਾਂਗੇ, ਇਹ ਤੁਸੀਂ ਡੇਲੀ ਅਪਲਾਈ ਕਰਨੀ ਹੈ ਆਪਣੇ ਫੇਸ ਤੇ, ਰੂਟੀਨ ਦੇ ਵਿੱਚ ਜ਼ਰੂਰ ਫੋਲੋ ਕਰਨੀ ਹੈ। ਤਾਂ ਇਹਦੇ ਨਾਲ ਤੁਹਾਡਾ ਹੌਲੀ ਹੌਲੀ ਤੁਸੀਂ ਦਿਨ ਪਰ ਦਿਨ ਦੇਖੋਗੇ ਤੁਹਾਡਾ ਫੇਸ ਤੋਂ ਜਿਹੜੀ ਡਰਾਈਨੈਸ ਆ ਉਹ ਚਲੀ ਜਾਊਗੀ ਤੇ ਤੁਹਾਡਾ ਫੇਸ ਨਾ ਵਧੀਆ ਚਮਕ ਆ ਜਾਊਗੀ, ਤੁਹਾਡੇ ਫੇਸ ਤੇ ਇੱਕ ਅਲੱਗ ਤਰ੍ਹਾਂ ਦੀ ਗਲੋ ਕਰੂਗੀ, ਤੁਹਾਡੀ ਸਕਿਨ ਗਲੋ ਆ ਜਾਊਗੀ ਆਪਣੇ ਫੇਸ ਦੇ ਉੱਪਰ। ਠੀਕ ਹੈ ਜੀ, ਤੇ ਬਾਕੀ ਹੋਰ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ ਨਾ, ਉਹਨਾਂ ਦਾ ਵੀ ਨਾਲ ਨਾਲ ਜਿਹੜਾ ਹੱਲ ਹੋ ਜਾਊਗਾ, ਕਿਉਂਕਿ Wrinkles ਆਉਣ ਲੱਗ ਜਾਂਦੀਆਂ ਨੇ ਹਨਾ, ਆਪਣਾ ਫੇਸ ਜਦੋਂ ਡਰਾਈ ਹੁੰਦਾ ਆਪਣੇ ਫੇਸ ਤੇ, ਉਸ ਵਜ੍ਹਾ ਨਾਲ Wrinkles ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਠੀਕ ਹੈ ਜੀ, ਇਹਨਾਂ ਚੀਜ਼ਾਂ ਨੂੰ ਵੀਰੇ ਤੁਸੀਂ ਰੂਟੀਨ ਦੇ ਵਿੱਚ ਫੋਲੋ ਕਰਨਾ, ਠੀਕ ਹੈ। ਕਮ ਸੇ ਕਮ ਤੁਸੀਂ ਪੰਦਰਾਂ ਦਿਨ ਜ਼ਰੂਰ ਟਰਾਈ ਕਰਨਾ ਹੈਗਾ, ਫੇਰ ਹੀ ਤੁਹਾਨੂੰ ਰਿਜ਼ਲਟ ਮਿਲਣਗੇ ਹਨਾ। ਤੇ ਜੇ ਆਪਾਂ ਤਿੰਨ ਚਾਰ ਦਿਨ ਯੂਜ਼ ਕਰਕੇ ਜਾਂ ਦੋ ਤਿੰਨ ਦਿਨ ਯੂਜ਼ ਕਰਕੇ ਆਪਾਂ ਕਹੀਏ ਆਪਾਂ ਤਾਂ ਰਿਜ਼ਲਟ ਨਹੀਂ ਮਿਲਿਆ, ਇੰਨੀ ਛੇਤੀ ਵੀਰੇ ਨਹੀਂ ਜਿਹੜਾ ਰਿਜ਼ਲਟ ਮਿਲਣਾ। ਤੇ ਤੁਸੀਂ ਕਮ ਸੇ ਕਮ ਪੰਦਰਾਂ ਦਿਨ ਇਸ ਚੀਜ਼ ਨੂੰ ਫੋਲੋ ਕਰਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਹਾਂ ਇਸ ਚੀਜ਼ ਨੇ ਤੁਹਾਨੂੰ ਹੈਲਪ ਕੀਤੀ ਜਾਂ ਨਹੀਂ ਕੀਤੀ। ਠੀਕ ਹੈ ਜੀ, ਸੋ ਜਿਹੜੀਆਂ ਬਾਜ਼ਾਰ ਦੇ ਵਿੱਚ ਆਪਾਂ ਕਰੀਮਾਂ ਲਿਆਉਂਦੇ ਹਾਂ ਹਨਾ, ਤੇ ਉਹ ਆਪਾਂ ਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਰਿਜ਼ਲਟ ਦਿਖਾਉਣਾ ਸ਼ੁਰੂ ਕਰ ਦਿੰਦੀਆਂ ਨੇਗੀਆਂ, ਪਰ ਬਾਅਦ ਦੇ ਵਿੱਚ ਉੱਦਾਂ ਦਾ ਹੀ ਆਪਣਾ ਫੇਸ ਦੁਬਾਰਾ ਫੇਰ ਹੋ ਜਾਂਦਾ ਗਾ। ਇਹ ਚੀਜ਼ਾਂ ਨੂੰ ਕੰਟੀਨਿਊ ਕਰਨ ਦੇ ਨਾਲ ਆਪਣਾ ਫੇਸ ਹੈ ਜਿਹੜਾ ਹਮੇਸ਼ਾ ਗਲੋਈ ਰਹਿੰਦਾ ਗਾ। ਠੀਕ ਹੈ ਜੀ, ਇਸ ਤੋਂ ਪਹਿਲਾਂ Wrinkles ਵਗੈਰਾ ਨਹੀਂ ਆਉਂਦੇ, ਛਾਈਆਂ ਨਹੀਂ ਪੈਂਦੀਆਂ। ਮੇਰੀਆਂ ਭੈਣਾਂ ਜਿਨ੍ਹਾਂ ਨੇ ਹਨਾ, ਮੈਂ ਸਪੈਸ਼ਲੀ ਦੇਖਿਆ ਗਾ ਜਿਹੜੀਆਂ ਵੀ ਮਤਲਬ ਮੈਂ ਬਹੁਤ ਇਹੋ ਜਿਹੇ ਕੇਸ ਦੇਖੇ ਨੇ ਕਿ ਜਿਨ੍ਹਾਂ ਦੇ ਹਨਾ ਪ੍ਰੈਗਨੈਂਸੀ ਦੇ ਵਿੱਚ ਜਿਹੜੀਆਂ ਛਾਈਆਂ ਪੈਂਦੀਆਂ ਨੇ ਤੇ ਮੁੜ ਕੇ ਉਹ ਸਾਰੀ ਉਮਰ ਨਹੀਂ ਜਾਂਦੀਆਂ। ਸੋ ਪ੍ਰੈਗਨੈਂਸੀ ਦੇ ਵਿੱਚ ਹਨਾ ਆਪਣਾ Skin Care routine ਹੈ ਜਿਹੜਾ ਜ਼ਰੂਰ ਫੋਲੋ ਕਰੋ ਜੀ। ਸਪੈਸ਼ਲੀ ਆਪਣੀ ਸਕਿਨ ਨੂੰ ਸਕਿਨ ਨੂੰ ਟਾਈਮ ਦਿਓ ਤੇ Skin Care routine ਹੈ ਜਿਹੜਾ ਉਹ ਕੰਟੀਨਿਊ ਕਰੋ ਆਪਦਾ, ਤੇ ਉਹਦੇ ਨਾਲ ਜਿਹੜਾ ਆਪਾਂ ਨੂੰ ਛਾਈਆਂ ਦੀ ਪ੍ਰੋਬਲਮ ਆਵੇ ਹੀ ਨਾ ਹਨਾ, ਬਾਅਦ 'ਚ ਫਿਰ ਉਹ ਚੀਜ਼ ਦਾ ਹੱਲ ਹੋਣਾ ਮੁਸ਼ਕਿਲ ਹੋ ਜਾਂਦਾ ਗਾ।
ਮੇਰੇ ਹਲਕੀਆਂ ਹਲਕੀਆਂ ਛਾਈਆਂ ਆਈਆਂ ਸੀਗੀਆਂ ਮੇਰੀ ਗੁੜੀਆ ਦੇ ਟਾਈਮ ਤੇ, ਤੇ ਉਸ ਤੋਂ ਬਾਅਦ ਉਹ ਠੀਕ ਹੋ ਗਈਆਂ ਸੀਗੀਆਂ। ਬਾਕੀ ਹੁਣ ਬੇਟੇ ਦੇ ਟਾਈਮ ਤੇ ਮੈਂ ਆਉਣ ਹੀ ਨਹੀਂ ਦਿੱਤੀਆਂ। ਮੈਂ ਇੰਨਾ ਕੁ ਆਪਣੀ ਸਕਿਨ ਦਾ ਜਿਹੜਾ ਧਿਆਨ ਰੱਖਦੀ ਹਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਅਪਲਾਈ ਕਰ ਲਿਆ। ਅਪਲਾਈ ਕਰਨ ਤੋਂ ਬਾਅਦ ਆਪਾਂ ਇਹਦੀ ਚੰਗੀ ਤਰ੍ਹਾਂ ਮਸਾਜ ਕਰਾਂਗੇ, ਠੀਕ ਹੈ ਜੀ। ਇਹ ਵੀਰੇ ਮੇਰੇ ਗੁੜੀਆ ਨੇ ਛਾਪਤਾ, ਤੁਸੀਂ ਇੱਦਾਂ ਨਾ ਕਿਹੋ ਕਿ ਹਨਾ ਟੈਟੂ ਬਣਿਆ ਹੋਇਆ ਕੋਈ, ਇਹ ਸਕੈਚ ਨਾਲ ਹੀ ਬਣਾਇਆ ਹੋਇਆ ਹੈਗਾ। ਮੈਂ ਆਪਣੀ ਵੀਡੀਓ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਿਲਟਰ ਨਹੀਂ ਲਗਾਉਂਦੀ ਜੀ। ਤੇ ਕਈ ਭੈਣਾਂ ਨਾ ਕਮੈਂਟ ਕਰਦੀਆਂ ਨੇ ਕਿ ਤੁਸੀਂ ਫਿਲਟਰ ਲਗਾਇਆ ਹੋਇਆ ਹੈ ਨਾ। ਵੀਰੇ YouTube ਵਾਲੀ ਵੀਡੀਓ ਤੇ ਕੋਈ ਵੀ ਫਿਲਟਰ ਨਹੀਂ ਲੱਗਦਾ ਹੁੰਦਾ ਹੈਗਾ, ਤੇ ਨਾ ਹੀ ਕੋਈ ਇੰਨਾ ਹੈ ਨਾ ਵੀ ਸਭ ਨੂੰ ਪਤਾ ਹੈ ਕਿ YouTube ਵਾਲੀ ਵੀਡੀਓ ਤੇ ਫਿਲਟਰ ਨਹੀਂ ਲਗਾਉਣਾ ਚਾਹੀਦਾ ਹੈਗਾ। ਆਪਾਂ ਸਿੰਪਲ ਕੈਮਰੇ ਦੇ ਵਿੱਚ ਹੀ ਆਪਣੀ ਜਿਹੜੀ ਵੀਡੀਓ ਨੂੰ ਬਣਾਉਂਦੇ ਹਾਂ ਤੇ ਇਸ ਤਰ੍ਹਾਂ ਹੀ ਆਪਾਂ ਅਪਲੋਡ ਕਰਦੇ ਹਾਂ ਉਹਨੂੰ। ਕੋਈ ਫਿਲਟਰ ਵਗੈਰਾ ਨਹੀਂ ਲੱਗਿਆ ਹੁੰਦਾ ਮੇਰੀ ਵੀਡੀਓ ਤੇ। ਬਾਕੀ ਮੇਰੇ ਕੋਲ ਕੋਈ ਰਿੰਗ ਰਿੰਗ ਲਾਈਟ ਵਗੈਰਾ ਨਹੀਂ ਹੈਗੀ, ਮੈਂ ਨੈਚੁਰਲ ਲਾਈਟ ਦੇ ਵਿੱਚ ਹੀ ਆਪਣੀ ਵੀਡੀਓ ਜਿਹੜੀ ਉਹ ਸ਼ੂਟ ਕਰਦੀ ਹਾਂ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਰਿੰਗ ਲਾਈਟ ਦਾ ਨਾ ਹਨਾ ਆਪਣੀਆਂ ਅੱਖਾਂ ਦੇ ਵਿੱਚ ਪਤਾ ਲੱਗ ਜਾਂਦਾ ਹੁੰਦਾ ਹੈਗਾ ਕਿ ਆਪਾਂ ਜਿਹੜੀ ਰਿੰਗ ਲਾਈਟ ਚਲਾਈ ਹੋਈ ਹੈ, ਠੀਕ ਹੈ ਜੀ। ਤੁਸੀਂ ਦੇਖ ਹੀ ਸਕਦੇ ਹੋ ਨਾ ਕਿੰਨਾ ਆਪਣਾ ਚਿਹਰਾ ਜਿਹੜਾ ਨਾਲ ਦੀ ਨਾਲ ਆਪਾਂ ਨੂੰ ਗਲੋ ਮਿਲਦੀ ਹੈ। ਦਹੀਂ ਹੈ ਜਿਹੜੀ, ਦਹੀਂ ਤੇ ਸ਼ਹਿਦ ਇਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਨੇ ਆਪਣੀ ਫੇਸ ਦੇ ਲਈ, ਹਰ ਇੱਕ ਚੀਜ਼ ਦਾ ਹੱਲ ਕਰਦੇ ਨੇ ਇਹ। ਜਿਵੇਂ Wrinkles ਹੋ ਗਏ ਹੈ ਨਾ, ਡਰਾਈਨੈਸ ਹੋ ਗਈ ਫੇਸ ਦੇ ਉੱਤੇ ਹੈ ਨਾ, ਦਾਗ ਧੱਬੇ ਹੋ ਗਏ, ਫਿੰਸੀਆਂ ਵਗੈਰਾ ਹੋ ਗਈਆਂ। ਤੇ ਚਲੋ ਜੀ, ਹੁਣ ਆਪਾਂ ਮਸਾਜ ਕਰ ਲਈ, ਹੁਣ ਆਪਾਂ ਇਹਨੂੰ ਵੀਹ ਪੱਚੀ ਮਿੰਟ ਰੱਖਾਂਗੇ, ਉਸ ਤੋਂ ਬਾਅਦ ਦੁਬਾਰਾ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਹਾਂਜੀ, ਇੱਥੇ ਆਪਾਂ ਚਿਹਰਾ ਆਪਣਾ ਵਾਸ਼ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਟੈਪ ਟੈਪ ਕਰਕੇ ਸੁਕਾ ਲਾਂਗੇ ਚੰਗੀ ਤਰ੍ਹਾਂ। ਦੇਖੋ ਜੀ, ਤੁਸੀਂ ਖੁਦ ਮੈਨੂੰ ਦੱਸਿਓ ਤੁਹਾਨੂੰ ਰਿਜ਼ਲਟ ਕਿੱਦਾਂ ਦਾ ਲੱਗਿਆ, ਠੀਕ ਹੈ ਜੀ, ਫੇਸ ਦੇ ਉੱਪਰ, ਠੀਕ ਹੈ ਜੀ। ਤੇ ਹਨਾ ਕਈ ਵਿੱਚ ਕਮੈਂਟ ਕਰਦੇ ਨੇ ਕਿ ਕੋਈ ਪ੍ਰੋਡਕਟ ਲੱਗਿਆ ਹੋਇਆ ਤੁਹਾਡੇ ਫੇਸ ਤੇ ਜਾਂ ਕੋਈ ਫਾਊਂਡੇਸ਼ਨ ਲੱਗਿਆ ਹੋਇਆ ਜੀ। ਇੱਦਾਂ ਦੀ ਕੋਈ ਵੀ ਗੱਲ ਨਹੀਂ ਵੀਰੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੁਛ ਨਹੀਂ ਲੱਗਿਆ ਹੁੰਦਾ ਮੇਰੇ ਫੇਸ ਤੇ, ਨਾ ਹੀ ਫਿਲਟਰ ਲੱਗਿਆ ਹੁੰਦਾ, ਠੀਕ ਹੈ ਜੀ। ਤੇ ਬਾਕੀ ਮੈਂ ਦੁਪੱਟਾ ਪਹਿਲਾਂ ਹੀ ਇਸ ਤਰ੍ਹਾਂ ਲੈ ਲੈਣੀ ਹੁੰਦੀ ਹੈਗੀ, ਕਿਉਂਕਿ ਆਪਾਂ ਜਦੋਂ ਫੇਸ ਤੇ ਕੁਛ ਅਪਲਾਈ ਕਰਦੇ ਨਾ ਉਹ ਵਾਲਾਂ ਤੇ ਲੱਗ ਜਾਂਦਾ ਹੈਗਾ।
ਠੀਕ ਹੈ ਜੀ। ਦੱਸਿਓ ਕਮੈਂਟ ਕਰਕੇ ਕਿ ਰਿਜ਼ਲਟ ਤੁਹਾਨੂੰ ਕਿੱਦਾਂ ਦਾ ਲੱਗਿਆ। ਰੋਜ਼ ਅਪਲਾਈ ਕਰਿਓ, ਤੁਹਾਨੂੰ ਤੁਹਾਡੀ ਡਰਾਈ ਸਕਿਨ ਵਾਲੀ ਪ੍ਰੋਬਲਮ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਜੂਗੀ ਜੀ, ਬਿਲਕੁਲ। ਤੇ ਤੁਸੀਂ ਕਮ ਸੇ ਕਮ ਦਸ ਦਿਨ ਟਰਾਈ ਕਰੋ, ਉਸ ਤੋਂ ਬਾਅਦ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਕਿੱਦਾਂ ਦੇ ਰਿਜ਼ਲਟ ਮਿਲੇ। ਬਾਕੀ ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।